ਮਹਾਰਾਜ ਕਹਿੰਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਜੇ ਤੁਸੀਂ ਅੱਜ ਬਚਪਨ ਦੇ ਵਿੱਚ ਸੰਗਤ ਕਰੋਗੇ ਨਾ, ਜੇ ਬਚਪਨ ਦੇ ਵਿੱਚ ਅਸੀਂ ਨਾਮ ਜਪਣ ਲੱਗ ਜਾਈਏ, ਸਤ ਸੰਗਤ ਕਰਨ ਲੱਗ ਜਾਈਏ, ਤੇ ਸਾਡੀ ਜਵਾਨੀ ਵਿਕਾਰਾਂ ਤੋਂ ਮੁਕਤ ਹੋ ਜਾਵੇਗੀ। ਇਸ ਕਰਕੇ ਮਹਾਰਾਜ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਮਹਾਰਾਜ ਕੀ ਆਖਦੇ ਨੇ, ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਕਹਿੰਦੇ ਪਰਮਾਤਮਾ ਦੀ ਬੰਦਗੀ ਕਦੋਂ ਕਰਨੀ ਹੈ? ਜਿਵੇਂ ਧਰੂ ਤੇ ਪ੍ਰਹਲਾਦ ਨੇ ਛੋਟੀ ਉਮਰ ਦੇ ਵਿੱਚ, ਨਿੱਕੀਆਂ ਉਮਰਾਂ ਸੀ, ਉਹ ਛੋਟੀ ਉਮਰ ਦੇ ਵਿੱਚ ਪਰਮਾਤਮਾ ਦੀ ਬੰਦਗੀ ਕਰਦੇ ਆ, ਨਾਮ ਜਪਦੇ ਆ, ਤੇ ਉਹਨਾਂ ਨੇ ਪਰਮਾਤਮਾ ਦੀ ਪ੍ਰਾਪਤੀ ਕਰ ਲਈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਇਸੇ ਤਰ੍ਹਾਂ ਜੇ ਬਚਪਨ ਦੇ ਵਿੱਚ ਅਸੀਂ ਬੱਚਿਆਂ ਨੂੰ ਚੰਗੇ ਪਾਸੇ ਲਾ ਦਿੰਦੇ ਹਾਂ, ਜਿਵੇਂ ਛੋਟੇ ਛੋਟੇ ਅਸੀਂ ਬੂਟੇ ਦੇਖਦੇ ਹਾਂ, ਉਹ ਜਿਹੜਾ ਬੀਜ ਹੈ ਉਹ ਬੂਟਿਆਂ ਦੇ ਰੂਪ ਵਿੱਚ ਧਰਤੀ ਤੋਂ ਬਾਹਰ ਆਉਂਦਾ ਹੈ। ਫਿਰ ਉਹਨਾਂ ਬੂਟਿਆਂ ਦੀ ਅਸੀਂ ਸੰਭਾਲ ਕਰਦੇ ਹਾਂ। ਜੇ ਬੂਟੇ ਦੀ ਸੰਭਾਲ ਨਾ ਕਰੀਏ, ਪਹਿਲਾਂ ਬੀਜ ਦੀ ਸੰਭਾਲ ਕਰਨੀ, ਫਿਰ ਬੂਟੇ ਦੀ ਸੰਭਾਲ ਕਰਨੀ, ਫਿਰ ਉਹ ਦਰਖਤ ਬਣਦਾ ਹੈ, ਫਿਰ ਉਹਨੂੰ ਫੁੱਲ ਤੇ ਫਲ ਲੱਗਦੇ ਆ। ਫਲ ਤੇ ਫੇਰ ਹੀ ਲੱਗਦੇ ਆ ਜਦੋਂ ਦਰਖਤ ਬਣ ਜਾਂਦਾ, ਫਿਰ ਅਸੀਂ ਉਹ ਫਲ ਤੋੜ ਕੇ ਖਾਂਦੇ ਹਾਂ। ਪਰ ਫਲ ਤੱਕ ਪਹੁੰਚਣ ਵਾਸਤੇ ਸੰਭਾਲ ਬੜੀ ਵੱਡੀ ਹੈ। ਜਿਹੜਾ ਮਾਲੀ ਹੈ ਨਾ, ਮਾਲੀ ਸਮਝਦੇ ਕੀ ਹੁੰਦਾ ਹੈ? ਜਿਹੜਾ ਮਾਲੀ ਹੈ ਉਹ ਉਹਨਾਂ ਬੂਟਿਆਂ ਦੀ ਕਿਵੇਂ ਸੰਭਾਲ ਕਰਦਾ ਹੈ। ਇਸੇ ਤਰ੍ਹਾਂ ਮਾਤਾ ਪਿਤਾ ਵੀ ਉਸ ਮਾਲੀ ਦੀ ਤਰ੍ਹਾਂ ਬੱਚਿਆਂ ਦੀ ਕਿਵੇਂ ਸੰਭਾਲ ਕਰਨ। ਮਾਤਾ ਪਿਤਾ ਨੇ, ਸਾਡੇ ਅਧਿਆਪਕ ਨੇ, ਇਹਨਾਂ ਦਾ ਸਾਡਾ ਸਾਰਿਆਂ ਦਾ ਫਰਜ਼ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਸਾਂਭਣਾ ਹੈ ਤਾਂ ਕਿ ਇਹਨਾਂ ਦਾ ਜੀਵਨ ਸੱਚਾ ਤੇ ਸੁੱਚਾ ਹੋਵੇ, ਇਹਨਾਂ ਨੂੰ ਸੰਸਾਰ ਵਿੱਚ ਵਿਚਰਨ ਦੀ ਜਾਚ ਹੋਵੇ। ਸਭ ਤੋਂ ਵੱਡੀ ਗੱਲ ਹੈ ਵੀ ਅੱਜ ਮਨੁੱਖ ਨੂੰ ਵਿਚਰਨ ਦੀ ਜਾਚ ਨਹੀਂ। ਸਾਡੇ ਅੰਦਰ ਲੋਭ ਇੰਨਾ ਆ ਗਿਆ ਵੀ ਹਰ ਪਾਸੇ ਦੌੜ ਲੱਗੀ ਹੋਈ ਹੈ। ਕੋਈ ਕੁਰਸੀ ਵਾਸਤੇ ਕਮਲਾ ਹੋਇਆ ਫਿਰਦਾ, ਕੁਰਸੀ ਦੀ ਦੌੜ ਲੱਗੀ, ਹਾਂਜੀ, ਪੈਸੇ ਦੀ, ਪਦਵੀ ਦੀ ਦੌੜ ਹੈ, ਪ੍ਰਸਿੱਧੀ ਦੀ ਦੌੜ ਹੈ, ਮੈਂ ਪ੍ਰਸਿੱਧ ਹੋ ਜਾਵਾਂ। ਤੇ ਇਹਨਾਂ ਦੌੜਾਂ ਦੇ ਵਿੱਚ ਅਸੀਂ ਇਨਸਾਨੀਅਤ ਨੂੰ ਵਿਸਾਰ ਦਿੰਦੇ ਹਾਂ, ਅਸੀਂ ਇਨਸਾਨੀਅਤ ਨੂੰ ਭੁੱਲ ਜਾਂਦੇ ਹਾਂ। ਅਸੀਂ ਚੰਗਾ ਮਾੜਾ ਜਿਹੜਾ ਉਹ ਵੀ ਛੱਡ ਦਿੰਦੇ ਹਾਂ ਵੀ ਸਾਡੇ ਲਈ ਚੰਗਾ ਕੀ ਹੈ, ਸਾਡੇ ਲਈ ਮਾੜਾ ਕੀ ਹੈ। ਹੁਣ ਸਤ ਸੰਗਤ ਕਰਕੇ ਇਹਨਾਂ ਕੈਂਪਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹ ਫਿਰ ਤਿਆਰ ਹੋ ਜਾਂਦੇ ਨੇ ਕਿ ਅਸੀਂ ਸੰਸਾਰ ਵਿੱਚ ਵਿਚਰਨਾ ਕਿੱਦਾਂ ਹੈ।
ਜਿਸ ਤਰ੍ਹਾਂ ਇੱਕ ਬੂਟੇ ਨੂੰ ਪਤਾ ਮੈਂ ਦਰਖਤ ਬਣ ਕੇ ਫਲ ਦੇਣੇ ਆ, ਇਸੇ ਤਰ੍ਹਾਂ ਜਿਹੜੇ ਬੱਚੇ ਨੇ ਸਾਡੇ, ਜਿੱਦਣ ਇਹ ਨੌਜਵਾਨ ਹੋਣਗੇ, ਜਵਾਨੀ ਵਿੱਚ ਆਉਣਗੇ, ਇਹ ਵੀ ਮਿਹਨਤ ਕਰਕੇ ਫਿਰ ਚੰਗੇ ਕੰਮ ਕਰਨਗੇ ਤੇ ਇਹਨਾਂ ਦੇ ਕੋਲੋਂ ਗੁਣਾਂ ਰੂਪੀ ਜਿਹੜੇ ਫਲ ਨੇ ਉਹ ਸੰਸਾਰ ਨੂੰ ਮਿਲਦੇ ਆ। ਜੇ ਸਾਡੀ ਜਵਾਨੀ ਦੇ ਕੋਲ, ਸਾਡੇ ਨੌਜਵਾਨਾਂ ਦੇ ਕੋਲ ਅੱਜ ਉੱਦਮ ਨਹੀਂ, ਅੱਜ ਉਹਨਾਂ ਦੇ ਕੋਲ ਨਿਸ਼ਾਨਾ ਨਹੀਂ, ਅੱਜ ਉਹ ਸਫਲ ਨਹੀਂ ਹੋ ਰਹੇ, ਇਹਦੇ ਪਿੱਛੇ ਵੱਡਾ ਕਾਰਨ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਸਾਂਭਿਆ ਨਹੀਂ। ਸਫਲ ਕਿਸਾਨ ਉਹ ਹੁੰਦਾ ਜਿਹੜਾ ਪਨੀਰੀ ਨੂੰ ਸਾਂਭੇ, ਤੇ ਜੇ ਪਨੀਰੀ ਨੂੰ ਨਾ ਸਾਂਭੀਏ, ਜੇ ਪਨੀਰੀ ਨੂੰ ਨਾ ਸਾਂਭੀਏ ਤੇ ਉਸ, ਹਾਂਜੀ, ਇਲਾਕੇ ਦੇ ਵਿੱਚ ਫਸਲ ਕਿੱਦਾਂ ਹੋਵੇਗੀ? ਫੁੱਲ ਤੇ ਫਲ ਕਿੱਥੋਂ ਲੱਗਣਗੇ? ਪਨੀਰੀ ਨੂੰ ਤਾਂ ਅਸੀਂ ਸਾਂਭਿਆ ਹੀ ਨਹੀਂ। ਪਨੀਰੀ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਸਾਡੇ ਬੱਚੇ ਜਿਹੜੇ ਨੇ, ਸਾਡੀ ਪਨੀਰੀ ਹੈ, ਇਹਨਾਂ ਨੂੰ ਸਾਂਭਣਾ, ਇਹ ਜਵਾਨੀ ਦੇ ਵਿੱਚ ਇਹ ਫਲ ਦੇਣ ਦੇ ਲਾਇਕ ਹੋ ਜਾਣ, ਇਹ ਆਪਣਾ ਵੀ ਭਲਾ ਕਰ ਸਕਣ ਤੇ ਦੂਜਿਆਂ ਦਾ ਵੀ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।